ਕੌਂਸਲਰ ਬਣਨ ਤੋਂ ਬਾਅਦ ਤੇ ਬੰਦੇ ਕੋਲ ਮਾਇਆ ਆ ਜਾਂਦੀ ਹੈ, ਬੰਦਾ ਫਿਰ ਸੋਚਦਾ ਯਾਰ ਸਾਈਕਲ ਤੋਂ ਛੱਡ ਕੇ ਹੁਣ ਮੋਟਰਸਾਈਕਲ ਤੇ ਚੜ੍ਹ ਜੰਨੇ ਹਾਂ।
ਸਰ ਜੀ, ਮਾਇਆ ਕਿਹੜੀ ਸਾਡੇ ਨਾਲ ਜਾਣੀ ਹੈ ਨਾ? ਮਾਇਆ ਬਹੁਤੀ ਕਮਾਵਾਂਗੇ ਤੇ ਦਿਮਾਗ ਖਰਾਬ ਹੁੰਦਾ ਵਾ, ਹੋਰ ਕੁਛ ਨਹੀਂ ਹੋ ਸਕਦਾ। ਇਹ ਤੁਹਾਡੇ ਸਾਹਮਣੇ ਮੇਰੇ ਵੀਰ ਛੋਟੇ ਵੱਡੇ ਇਹ ਖੜ੍ਹੇ ਨੇ, ਇਹਨਾਂ ਨੂੰ ਮੇਰੇ ਨਾਲ ਇੱਦਾਂ ਹੀ ਸਗੋਂ ਜ਼ਿਆਦਾ ਪਿਆਰ ਹੈ। ਜੇ ਮਾਇਆ ਵਾਲੇ ਹੋਣ ਤਾਂ ਇਹਨਾਂ ਦੇ ਲਾਗੇ ਕਿਸੇ ਨੇ ਆਉਣਾ ਨਹੀਂ, ਅਸੀਂ ਘੜੀ ਮੁੜੀ ਇਕੱਠੇ ਰਹਿੰਦੇ ਹਾਂ। ਔਰ ਬਣਾਉਣ ਵਾਲੇ ਵੀ ਇਹ ਸਾਰੇ ਪੂਰੀ ਵਾਰਡ ਦੇ ਵਿੱਚ ਜਿਹੜੀ ਪੂਰੀ ਟੀਮ ਹੈ, ਕੁਛ ਬਾਹਰ ਬੈਠੇ ਨੇ ਔਰ ਸਭ ਨੇ ਜ਼ੋਰ ਲਾਇਆ। ਮੇਰੀ ਮਾਇਆ ਆਪਣੀ ਨਹੀਂ ਲੱਗੀ ਤੇ ਮੈਨੂੰ ਕਮਾਉਣ ਦੀ ਲੋੜ ਕਿਆ ਹੈ।
ਸਾਈਕਲ ਨਵੀਂ ਲੈ ਲਈਏ ਪਰ।
ਸਾਈਕਲ ਸਰ ਉਹ ਚੱਕੀ ਗਈ ਸੀ ਨਾ ਉਦੋਂ, ਅਤੇ ਉਹਦੇ ਕਰਕੇ ਫਿਰ ਜਿਹੜੀ ਇਹ ਚੇਂਜ ਕਰਤੀ, ਅਤੇ ਉਹਦੇ ਕਰਕੇ ਹਜੇ ਇਹਦੇ ਵਿੱਚ ਸਗੋਂ ਮਾਇਆ ਦੇਣ ਵਾਲੀ ਹੈ ਸਾਈਕਲ ਵਾਲੇ ਦੀ ਹਜ਼ਾਰ ਕੁ ਰੁਪਈਆ, ਕੋਈ ਨਹੀਂ, ਹੌਲੀ ਹੌਲੀ ਦਿੱਤਾ ਜਾਏਗਾ।
ਸਰਦੂਲ ਜੀ, ਸਫ਼ਰ ਸ਼ੁਰੂ ਕੀਤਾ ਸੀ ਆਪਾਂ ਦਰੀਆਂ ਵਿਛਾਉਣ ਤੋਂ, ਉਸ ਤੋਂ ਬਾਅਦ ਪਾਰਟੀ ਨੇ ਮਾਣ ਬਖਸ਼ਿਆ, ਵਾਰਡ ਦੇ ਕੌਂਸਲਰ ਬਣਦੇ ਹੋ, ਭਾਰੀ ਲੀਡ ਦੇ ਨਾਲ ਜਿੱਤਦੇ ਹੋ। ਉਸ ਤੋਂ ਬਾਅਦ ਆਪਣਾ ਪ੍ਰਚਾਰ ਵੀ ਸਾਈਕਲ ਤੇ ਕੀਤਾ ਗਿਆ, ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦਾ ਵੀ ਸਾਈਕਲ ਤੇ ਸ਼ੁਰੂ ਕਰ ਕਰ ਦਿੱਤਾ। ਕਿੱਦਾਂ ਦਾ ਹੁੰਗਾਰਾ ਮਿਲਦਾ ਲੋਕਾਂ ਨਾਲ ਜਾਂਦੇ ਤੇ?
ਦੇਖੋ ਜੀ, ਮੈਂ ਤੁਹਾਡੇ ਅਗਾੜੀ ਬਨਾਵਟੀ ਗੱਲ ਨਹੀਂ ਕਰਾਂਗਾ। ਸੰਗਤ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੀ। ਸਾਡਾ ਕੇਜਰੀਵਾਲ ਸਾਹਿਬ ਨੇ ਮਿਸ਼ਨ ਚਲਾਇਆ, ਮਾਨ ਸਾਹਿਬ ਮੁੱਖ ਮੰਤਰੀ ਨੇ, ਉਹਨਾਂ ਨੂੰ ਉਹ ਕੰਮ ਚੰਗਾ ਕਰ ਰਹੇ। ਸਾਡੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਐਮ ਐਲ ਏ ਬਣੇ, ਤੁਸੀਂ ਖੁਦ ਜਾਣਦੇ ਹੋ, ਤੁਸੀਂ ਵੀਡੀਓ ਬਣਾਉਂਦੇ ਹੋ, ਕੰਮ ਹੋਇਆ ਔਰ ਲੋਕ ਉਹ ਗੱਲ ਦੀ ਤਾਰੀਫ ਕਰਦੇ ਨੇ। ਔਰ ਉਸੇ ਗੱਲ ਦਾ ਨਤੀਜਾ ਹੈ ਕਿ ਪਾਰਟੀ ਨੇ, ਹਾਈ ਕਮਾਂਡ ਨੇ ਅਮਨ ਸ਼ੇਰ ਸਿੰਘ ਜੀ ਨੂੰ ਐਮ ਪੀ ਦੀ ਸੀਟ ਦਿੱਤੀ ਹੈ, ਕਿਉਂਕਿ ਉਹ ਇਕੱਲੇ ਬਟਾਲੇ 'ਚ ਕੰਮ ਨਹੀਂ ਸੀ ਕਰਦੇ, ਪੂਰੇ ਜ਼ਿਲ੍ਹੇ 'ਚ ਜਿੱਥੇ ਲੋੜ ਪੈਂਦੀ ਕੋਈ ਬੰਦਾ ਕਿਤੋਂ ਦਾ ਆਇਆ ਉਹਨੂੰ ਕਹਿੰਦੇ ਆਓ ਬੈਠੋ, ਕੋਈ ਗੱਲ ਨਹੀਂ, ਹੈ ਨਾ ਜੀ। ਅਤੇ ਚੰਗਾ ਕਰਦੇ ਨੇ ਅਤੇ ਫਿਰ ਹੀ ਚੰਗਾ ਹੋ ਰਿਹਾ ਨਾ।
ਬਿਲਕੁਲ ਸਰਦੂਲ ਜੀ, ਗੱਲ ਕੀਤੀ ਜਾਵੇ ਪਾਰਟੀ ਪ੍ਰਤੀ ਵਫਾਦਾਰੀ ਤੇ ਇਮਾਨਦਾਰੀ ਦੀ ਮਿਸਾਲ ਲਓ ਤੁਸੀਂ। ਅੱਜ ਜੇਕਰ ਦੇਖਿਆ ਜਾਵੇ, ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਪਾਰਟੀਆਂ ਛੱਡ ਕੇ ਤੇ ਦੂਜੀਆਂ ਪਾਰਟੀਆਂ 'ਚ ਬੈਠ ਜਾਂਦੇ। ਇੱਕ ਪਾਸੇ ਕਹਿੰਦੇ ਨੇ ਕਿ ਅਸੀਂ ਪਾਰਟੀ ਨਾਲ ਸ਼ੁਰੂ ਤੋਂ ਜੁੜੇ ਹਾਂ, ਸਾਡੀ ਮਾਂ ਵਾ, ਪਰ ਛੱਡ ਕੇ ਤੇ ਦੂਜੀ ਪਾਰਟੀ 'ਚ ਜਾ ਕੇ ਬੈਠ ਜਾਂਦੇ।
ਇਹ ਸਰ ਮੇਰੀ ਵਾਰਡ ਦੀ ਜਿੰਨੀ ਸੰਗਤ ਹੈ ਨਾ, ਉਹਦਾ ਪਿਆਰ ਹੈ ਕਿ ਮੈਂ ਸਾਈਕਲ 'ਤੇ ਜਾਂਦਾ, ਮੈਨੂੰ ਇੱਥੋਂ ਤੱਕ ਕਹਿੰਦੇ ਵੀ ਹੁਣ ਤੈਨੂੰ ਸਕੂਟਰ ਲੈ ਦਿੰਦੇ ਹਾਂ, ਇਹ ਕਰਨੇ ਉਹ ਕਰਨੇ ਆ। ਮੈਂ ਕਿਹਾ ਦੇਖੋ, ਫਿਰ ਸਕੂਟਰ 'ਤੇ ਮੈਂ ਭੱਜੇ ਜਾਣਾ, ਤੁਹਾਡੇ ਕਾਬੂ ਨਹੀਂ ਆਉਣਾ। ਇੱਥੇ ਮੈਂ ਸੱਚ ਗੱਲ ਕਹਿੰਦਾ, ਮੇਰਾ ਸਾਈਕਲ ਅੱਗੋਂ ਫੜ ਕੇ ਖਿਲਾਰ ਲੈਂਦੇ, ਮੈਂ ਉੱਤਰ ਜਾਂਦਾ, ਮੌਜਾਂ ਲੱਗੀਆਂ ਨੇ। ਇਹ ਪਿਆਰ ਫਿਰ ਜਿਹੜਾ ਨਾ ਗੱਡੀਆਂ 'ਤੇ ਨਹੀਂ ਮਿਲਦਾ।
ਤੇ ਜਿਹਨੂੰ ਪਿਆਰ ਮਿਲੇ, ਮੇਰੇ ਖਿਆਲ ਉਹਨੂੰ ਹੋਰ ਕਿਸੇ ਚੀਜ਼ ਦੀ ਲੋੜ ਹੋਣੀ ਨਹੀਂ ਚਾਹੀਦੀ। ਤੇ ਮੈਨੂੰ ਵਾਰਡ ਵਾਰਡ 'ਚ ਵੀ ਪਿਆਰ ਮਿਲਦਾ, ਮੇਰਾ ਪਾਰਟੀ ਦੇ ਵਿੱਚ ਕੋਈ ਖਰਚਾ ਨਹੀਂ ਕਰਾਉਂਦੇ, ਇਸ ਕਰਕੇ ਮੈਨੂੰ ਇਮਾਨਦਾਰੀ ਹੈ, ਮੇਰੀ ਆਪਣੀ ਨਹੀਂ ਹੈ, ਸੰਗਤ ਦੀ ਦਿੱਤੀ ਹੋਈ ਹੈ।
ਬਿਲਕੁਲ, ਮੈਂ ਦੇਖਿਆ ਕਿ ਲਿਫਾਫਾ ਵੀ ਬੰਨ੍ਹ ਲਿਆ, ਰੋਟੀ ਵੀ ਨਾਲ ਹੀ ਬੰਨ੍ਹ ਕੇ ਤੁਰ ਪੈਂਦੇ ਫਿਰ ਸਵੇਰੇ ਘਰੋਂ।
ਦੇਖੋ, ਅਨਾਜ ਤੋਂ ਬਗੈਰ ਕੋਈ ਗੱਲ ਨਹੀਂ ਬਣਦੀ, ਤੇ ਅਨਾਜ ਖਾਵਾਂਗੇ ਤੇ ਫਿਰ ਅੱਗੇ ਤੁਰੇ ਜਾਵਾਂਗੇ। ਦੋ ਫੁਲਕੇ ਸਾਦੇ ਖਾਣੇ ਨੇ, ਖਾ ਕੇ ਤੇ ਪਾਰਟੀ ਦਾ ਕੰਮ ਵੀ ਕਰ ਰਹੇ ਹਾਂ, ਸੰਗਤ ਦਾ ਵੀ ਕਰ ਰਹੇ ਹਾਂ। ਪਰ ਸਭ ਤੋਂ ਵੱਡੀ ਗੱਲ ਹੈ, ਪਿਆਰ ਲੁੱਟਣਾ ਪੈਂਦਾ। ਜੇ ਤੁਹਾਡੇ ਵਿੱਚ ਉਸ ਗੱਲ ਦੀ ਲਿਆਕਤ ਹੋਏਗੀ ਤੇ ਫਿਰ ਤੁਹਾਨੂੰ ਕੋਈ ਪਿਆਰ ਕਰੇਗਾ, ਨਹੀਂ ਤੇ ਹਰ ਬੰਦਾ ਆਪਣੀ ਆਪਣੀ ਜਗ੍ਹਾ ਠੀਕ ਹੈ। ਬੰਦੇ ਨੂੰ ਪਤਾ ਲੱਗ ਜਾਂਦਾ ਵੀ ਇਹ ਪਿਆਰ ਕਰਦਾ ਕਿ ਟਕੌਂਚ ਕਰਦਾ। ਇਸ ਕਰਕੇ ਪਿਆਰ ਸੰਗਤ ਦੇ ਸਕਦੀ ਏ, ਉਹ ਰੱਬ ਦੀ ਕਿਰਪਾ ਦੁਆਰਾ, ਉੱਦਾਂ ਪਿਆਰ ਨਹੀਂ ਮਿਲਦਾ।
ਬਿਲਕੁਲ, ਜਿਸ ਵੇਲੇ ਤੁਸੀਂ ਕੌਂਸਲਰ ਬਣੇ ਸੀ ਤੇ ਉਸ ਵੇਲੇ ਸਰਕਾਰ ਨਹੀਂ ਸੀ ਆਮ ਆਦਮੀ ਪਾਰਟੀ ਦੀ, ਪਰ ਲੋਕਾਂ ਨੇ ਪਿਆਰ ਦਿੱਤਾ। ਟੈਕਸੀ ਡਰਾਈਵਰ ਸੀ, ਟੈਕਸੀ ਡਰਾਈਵਰ ਤੋਂ ਕੌਂਸਲਰ ਬਣ ਗਏ।
ਦੇਖੋ ਜੀ, ਮੈਂ ਕੌਂਸਲਰ ਬਣ ਕੇ ਵੀ, ਆਮ ਆਦਮੀ ਪਾਰਟੀ ਸਰਕਾਰ ਆਈ ਤੇ ਵੀ ਕਈ ਮੇਰੇ ਸੱਜਣ ਕਹਿ ਦਿੰਦੇ ਨੇ ਵੀ ਅੱਜ ਜਾਣਾ ਜਲੰਧਰ ਜਾਣਾ, ਮੈਂ ਕਹਿੰਦਾ ਮੋਸਟ welcome ਗੱਲ ਕਿਹਾ। ਕਈ ਕਹਿੰਦੇ ਤੁਸੀਂ ਸਾਡੇ ਕਾਬੂ ਨਹੀਂ ਆਉਂਦੇ। ਮੈਂ ਕਹਿੰਦਾ ਵੀ ਦੇਖੋ, ਜੇ ਮੈਂ ਵਿਹਲਾ ਵਾਂ ਤੇ ਜਿੱਥੇ ਮਰਜ਼ੀ ਲੈ ਦਿਓ, ਤੇ ਜੇ ਸੰਗਤ ਦਾ ਕੰਮ ਹੈ ਫਿਰ ਮੈਨੂੰ ਉਹ ਨਿਭਾਉਣਾ ਪਏਗਾ। ਤੇ ਜੇ ਮੈਂ ਲੋਭਾਂ ਵਾਲਾ ਹੋਵਾਂ ਤੇ ਮੈਂ ਰੋਜ਼ ਦਿਹਾੜੀ ਲਾ ਸਕਦਾ, ਮੈਨੂੰ ਤਨਖਾਹ ਜੋਗੇ ਕਮਾ ਸਕਦਾ, ਪਰ ਜਿਹੜਾ ਮਾਣ ਸੰਗਤ ਨੇ ਦਿੱਤਾ ਨਾ, ਉਹ ਬੜਾ ਬੜਾ ਪੈਸਾ ਲਾਇਆ ਲੋਕਾਂ, ਉਹਨੂੰ ਮੋਹਰ ਨਹੀਂ ਮਿਲੀ। ਇਹਨਾਂ ਮੈਨੂੰ ਰਾਹ 'ਚੋਂ ਚੁੱਕ ਕੇ ਤੇ ਫੜ ਕੇ ਮੋਹਰ ਦੇ ਦਿੱਤੀ ਮੇਰੀ ਸੰਗਤ ਨੇ। ਇਸ ਤੋਂ ਵੱਡੀ ਕੋਈ ਗੱਲ ਨਹੀਂ ਹੈ ਨਾ ਜੀ।
ਜੀ ਬਿਲਕੁਲ, ਪਿਆਰ ਸੀ ਲੋਕਾਂ ਦਾ, ਤਾਂ ਜਿਸ ਤੋਂ ਬਾਅਦ ਉਹ ਕੌਂਸਲਰ ਬਣਦੇ ਨੇ। ਉਸ ਵੇਲੇ ਵੀ ਸਾਈਕਲ ਤੇ ਪ੍ਰਚਾਰ ਕੀਤਾ ਤੇ ਅੱਜ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ 'ਚ ਉਤਰੇ ਨੇ ਚੋਣ ਪ੍ਰਚਾਰ ਕਰਨ ਲਈ, ਤਾਂ ਉਹ ਫਿਰ ਵੀ ਸਾਈਕਲ ਤੇ। ਲਗਾਤਾਰ ਲੋਕਾਂ ਦਾ ਪਿਆਰ ਮਿਲਦਾ ਪਿਆ ਵਾ, ਤਾਂ ਕਿਹਾ ਵਾ ਕਿ ਵੱਡੀ ਲੀਡ ਦੇ ਨਾਲ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੂੰ ਜਿਤਾ ਕੇ ਅਸੀਂ ਸੈਂਟਰ 'ਚ ਭੇਜਾਂਗੇ।